ਔਰ ਤੁਹਾਨੂੰ ਦੱਸਦੇ ਹਾਂ ਕਿ ਕੀ ਕੁਝ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਤੇ ਉਹ ਖਬਰਾਂ ਜੋ ਬੇਸ਼ੱਕ ਪੰਜਾਬ ਤੋਂ ਬਾਹਰ ਦੀਆਂ ਨੇ ਪਰ ਤੁਹਾਡੇ ਲਈ ਜਾਣਨੀਆਂ ਜ਼ਰੂਰੀ ਨੇ, ਉਹ ਵੀ ਤੁਹਾਡੇ ਸਾਹਮਣੇ ਅਸੀਂ ਰੱਖਦੇ ਹਾਂ। ਮੈਂ ਸ਼ੁਰੂਆਤ ਕਰਾਂਗਾ ਛੇਵੀਂ ਖਬਰ ਤੋਂ, ਉਸ ਤੋਂ ਬਾਅਦ ਪੰਜਵੀਂ, ਚੌਥੀ, ਤੀਜੀ, ਦੂਜੀ ਤੇ ਫਿਰ ਦਿਨ ਦੀ ਸਭ ਤੋਂ ਵੱਡੀ ਖਬਰ, ਨਾਮਜ਼ਦਗੀਆਂ ਤੋਂ ਲੈ ਕੇ ਆਡੀਓ ਕਲਿੱਪ ਤੱਕ ਦਾ ਵੀ ਜ਼ਿਕਰ ਅਸੀਂ ਕਰਾਂਗੇ। ਸ਼ੁਰੂਆਤ ਕਰਨ ਜਾ ਰਹੇ ਹਾਂ ਛੇਵੀਂ ਖਬਰ ਤੋਂ ਔਰ ਸਭ ਤੋਂ ਪਹਿਲਾਂ ਗੱਲ ਹੋਵੇਗੀ ਪੁਤਿਨ ਦੀ। ਜੀ ਹਾਂ, ਥੋੜੀ ਦੇਰ ਦੇ ਵਿੱਚ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਭਾਰਤ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਮੋਦੀ ਖੁਦ ਪੁਤਿਨ ਦਾ welcome ਕਰ ਸਕਦੇ ਏਅਰਪੋਰਟ ਦੇ ਉੱਤੇ ਪਹੁੰਚ ਕੇ, ਜੋ ਸਾਡੇ ਕੋਲ ਜਾਣਕਾਰੀ ਹੈ ਔਰ ਸਾਡੇ ਸੋਰਸਿਸ ਇਸ ਸਮੇਂ ਜਾਣਕਾਰੀ ਦੇ ਰਹੇ ਨੇ। ਪੁਤਿਨ ਤੋਂ ਪਹਿਲਾਂ ਰੂਸ ਦੇ ਰੱਖਿਆ ਮੰਤਰੀ ਭਾਰਤ ਪਹੁੰਚ ਚੁੱਕੇ ਨੇ ਤੇ ਰੂਸ ਦੇ ਡਿਫੈਂਸ ਮਿਨਿਸਟਰ ਦਾ welcome ਸਾਡੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨੇ ਕੀਤਾ। ਰੱਖਿਆ ਮੰਤਰੀ ਆਂਦਰੇਈ ਬੇਲਸੋਵ ਨੂੰ ਗਾਰਡ ਆਫ ਆਨਰ ਦਿੱਤਾ ਗਿਆ, ਉਸ ਦੇ ਨਾਲ ਸਨਮਾਨਿਤ ਕੀਤਾ ਗਿਆ। ਰਾਜਨਾਥ ਸਿੰਘ ਤੇ ਆਂਦਰੇਈ ਬੇਲੋਸੋਵ ਦੇ ਵਿਚਾਲੇ ਮੀਟਿੰਗ ਵੀ ਜਾਰੀ ਹੈ। 2 ਦਿਨ ਦੇ ਭਾਰਤ ਦੌਰੇ ਦੇ ਉੱਤੇ ਵਲਾਦੀਮੀਰ ਪੁਤਿਨ ਆ ਰਹੇ ਨੇ ਔਰ ਕੁਝ ਹੀ ਪਲਾਂ ਦੇ ਵਿੱਚ ਪਹੁੰਚਣਗੇ ਤੇ ਉਹਨਾਂ ਦੇ welcome ਦੀਆਂ ਖਾਸ ਤਿਆਰੀਆਂ ਕੀਤੀਆਂ ਗਈਆਂ ਨੇ। ਔਰ ਦੁਨੀਆ ਦੇ ਸਭ ਤੋਂ ਤਾਕਤਵਰ ਮੁਲਕਾਂ ਦੇ ਵਿੱਚੋਂ ਇੱਕ ਕਿਹਾ ਜਾਂਦਾ ਹੈ ਰੂਸ ਨੂੰ, ਔਰ ਕਾਬਲੇ ਗੌਰ ਹੈ ਕਿ ਪੂਰੀ ਦੁਨੀਆ ਦੀ ਨਜ਼ਰ ਇਸ ਸਮੇਂ ਵਲਾਦੀਮੀਰ ਪੁਤਿਨ ਦੇ ਭਾਰਤ ਦੌਰੇ ਦੇ ਉੱਤੇ ਨੇ। ਇਹ ਉਹ ਦੌਰ ਹੈ ਜਦੋਂ ਅਮਰੀਕਾ ਦੇ ਵੱਲੋਂ ਦੁਨੀਆ ਭਰ ਦੇ ਵਿੱਚ ਟੈਰਿਫ ਲਗਾਏ ਗਏ। ਇਹ ਉਹ ਵੀ ਦੌਰ ਹੈ ਜਦੋਂ ਰੂਸ ਤੋਂ ਕੱਚਾ ਤੇਲ ਖਰੀਦਣ ਦੇ ਮਾਮਲੇ ਦੇ ਵਿੱਚ ਭਾਰਤ ਦੇ ਉੱਤੇ ਕਈ ਗੁਣਾ ਟੈਰਿਫ ਅਮਰੀਕਾ ਦੇ ਵੱਲੋਂ ਲਗਾਇਆ ਗਿਆ। ਔਰ ਇਹ ਵੀ ਦੌਰ ਹੈ ਜਦੋਂ ਰੂਸ ਤੇ ਯੂਕਰੇਨ ਦੇ ਵਿਚਾਲੇ ਜੰਗ ਜਾਰੀ ਹੈ। ਇਹ ਉਹ ਵੀ ਦੌਰ ਹੈ ਜਦੋਂ ਮਹਾਸ਼ਕਤੀ ਆਪਣੇ ਆਪ ਨੂੰ ਵੱਡੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਚਾਹੇ ਚੀਨ ਹੋਵੇ, ਚਾਹੇ ਰੂਸ ਹੋਵੇ, ਚਾਹੇ ਅਮਰੀਕਾ ਹੋਵੇ, ਚਾਹੇ ਭਾਰਤ ਹੋਵੇ। ਪਰ ਭਾਰਤ ਦੇ ਵਿੱਚ ਵਲਾਦੀਮੀਰ ਪੁਤਿਨ ਕੀ ਕੁਝ ਗੱਲਬਾਤ ਕਰਦੇ ਨੇ, S-400 ਦਾ ਬਹੁਤ ਜ਼ਿਕਰ ਤੁਸੀਂ ਸੁਣਿਆ ਹੋਵੇਗਾ, ਉਸ ਨੂੰ ਲੈ ਕੇ ਜਾਂ ਜਿਹੜੇ ਹੋਰ ਤੁਸੀਂ ਕਹੋ ਕਿ ਰੱਖਿਆ ਉਪਕਰਨ ਨੇ, ਉਹਨਾਂ ਨੂੰ ਲੈ ਕੇ ਵੀ ਇਹ ਦੌਰਾ ਬਹੁਤ ਅਹਿਮ ਮੰਨਿਆ ਜਾ ਰਿਹਾ। ਤਾਂ ਥੋੜੀ ਦੇਰ ਦੇ ਵਿੱਚ ਪਹੁੰਚ ਰਹੇ ਨੇ ਵਲਾਦੀਮੀਰ ਪੁਤਿਨ ਔਰ ਜਿਵੇਂ ਹੀ ਲੈਂਡ ਕਰਨਗੇ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਸਾਡੇ ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿ PM Modi ਖੁਦ welcome ਕਰਨ ਦੇ ਲਈ ਪਹੁੰਚ ਸਕਦੇ ਨੇ ਏਅਰਪੋਰਟ ਦੇ ਉੱਤੇ ਵਲਾਦੀਮੀਰ ਪੁਤਿਨ ਦਾ। ਮੈਂ ਅੱਗੇ ਵਧਦਾ, ਪੰਜਵੀਂ ਵੱਡੀ ਖਬਰ ਦਾ ਰੁਖ ਕਰਾਂਗਾ। ਇਹ ਦਿਨ ਦੀ ਪੰਜਵੀਂ ਵੱਡੀ ਖਬਰ ਜੁੜੀ ਹੋਈ ਹੈ ਟੋਲ ਟੈਕਸ ਦੇ ਨਾਲ। ਲੋਕ ਸਭਾ ਦੇ ਵਿੱਚ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਵੱਡਾ ਐਲਾਨ ਕੀਤਾ ਹੈ। ਕਰੀਬ ਕਰੀਬ 1 ਸਾਲ ਬਾਅਦ ਟੋਲ ਬੈਰੀਅਰ ਤੋਂ ਤੁਹਾਨੂੰ ਮੁਕਤੀ ਮਿਲ ਜਾਏਗੀ। ਟੋਲ ਦੇ ਉੱਤੇ ਖੜਨਾ, ਟੋਲ ਦੇ ਉੱਤੇ ਖੜ ਕੇ ਆਪਣੀ ਗੱਡੀ ਦਾ ਟੋਲ ਦੇਣਾ, ਇਹ ਸਭ ਖਤਮ ਹੋ ਜਾਏਗਾ। ਇੱਕ ਸਾਲ ਦੇ ਵਿੱਚ ਟੋਲ ਬੈਰੀਅਰ ਤੋਂ ਮੁਕਤ ਹੋਣਗੀਆਂ ਸੜਕਾਂ। ਨਿਤਿਨ ਗਡਕਰੀ ਨੇ ਲੋਕ ਸਭਾ ਦੇ ਵਿੱਚ ਇਸ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਹਾਈਵੇ ਤੇ ਮੌਜੂਦਾ ਟੋਲ ਵਸੂਲੀ ਸਿਸਟਮ ਅਸੀਂ ਖਤਮ ਕਰਨ ਜਾ ਰਹੇ ਹਾਂ। ਬਿਨਾਂ ਬੈਰੀਅਰ ਤੋਂ ਹੁਣ ਇਲੈਕਟ੍ਰੋਨਿਕ ਟੋਲ ਸਿਸਟਮ ਲਾਗੂ ਹੋਵੇਗਾ। 10 ਥਾਵਾਂ ਤੇ ਬਿਨਾਂ ਬੈਰੀਅਰ ਤੋਂ ਟੋਲ ਦੀ ਸ਼ੁਰੂਆਤ ਵੀ ਆਲਰੇਡੀ ਕੀਤੀ ਜਾ ਚੁੱਕੀ ਹੈ। ਉਹਨਾਂ ਨੇ ਜ਼ਿਕਰ ਇਹ ਵੀ ਕੀਤਾ ਕਿ ਇੱਕ ਸਾਲ ਦੇ ਅੰਦਰ ਪੂਰੇ ਦੇਸ਼ ਦੇ ਵਿੱਚ ਇਹ ਸਿਸਟਮ ਅਸੀਂ ਲਾਗੂ ਕਰ ਦੇਵਾਂਗੇ। ਇਸ ਦਾ ਸਿੱਧਾ ਜਿਹਾ ਮਤਲਬ ਹੈ ਕਿ ਟੋਲ ਤਾਂ ਲੱਗੇਗਾ, ਪਰ ਜਿਵੇਂ ਹੁਣ ਟੋਲ ਨਾਕਾ ਆਉਂਦਾ ਹੈ ਤੇ ਆਪਾਂ ਨੂੰ ਰੁਕਣਾ ਪੈਂਦਾ ਹੈ ਲਾਈਨ ਦੇ ਵਿੱਚ, ਉਹ ਜਿਹੜਾ ਡੰਡਾ ਹੁੰਦਾ ਉਹ ਡਿੱਗ ਜਾਂਦਾ ਹੈ, ਬੈਰੀਅਰ ਹੁੰਦਾ ਹੈ, ਤਾਂ ਉੱਥੇ ਆਪਣਾ ਟਰੇਸ ਕਰਦਾ ਹੈ ਫਾਸਟੈਗ ਤੇ ਉਸ ਤੋਂ ਬਾਅਦ ਅਸੀਂ ਉੱਥੋਂ ਨਿਕਲ ਪਾਉਂਦੇ ਹਾਂ ਆਪਣੀ ਕਾਰ ਦੇ ਵਿੱਚ ਵੀ, ਤਾਂ ਉਹ ਸਿਸਟਮ ਖਤਮ ਹੋ ਜਾਏਗਾ ਤੇ ਉਹ ਬਸ ਟੋਲ ਪਲਾਜ਼ਾ ਆਏਗਾ, ਉੱਥੇ ਤੁਸੀਂ ਰੁਕਣਾ ਨਹੀਂ ਹੈ। ਟੋਲ ਪਲਾਜ਼ਾ ਤੁਹਾਡੇ ਨੰਬਰ ਪਲੇਟ ਤੋਂ ਪੜ੍ਹ ਕੇ ਤੁਹਾਡੇ ਅਕਾਊਂਟ ਦੇ ਵਿੱਚੋਂ ਪੈਸੇ ਕੱਟ ਲਿਆ ਕਰੇਗਾ, ਜਿਵੇਂ ਹੁਣ ਫਾਸਟੈਗ ਦੇ ਵਿੱਚੋਂ ਪੈਸੇ ਕੱਟੇ ਜਾਂਦੇ ਨੇ। ਕੀ ਕੁਝ ਕਿਹਾ ਨਿਤਿਨ ਗਡਕਰੀ ਨੇ, ਉਹ ਤੁਹਾਨੂੰ ਸੁਣਵਾਉਂਦੇ।
महोदय, मैं सम्मान्य सदस्य को विश्वास दिलाता हूं कि अभी हमने नई टोल के लिए टोल नाके ही खत्म कर दिए हैं। केवल एंट्री रहेगी और नंबर प्लेट का फोटो लेंगे और फास्ट ट्रैक होगा और डायरेक्ट बैंक अकाउंट से टोल के उतने पैसे ही जहां से एंट्री की वहां से।
वही तो बता
सर वही आप मेरी बात सुनिए। वैसे मैं आपसे एक अनुरोध करूंगा और सम्मान्य अध्यक्ष जी आप भी मुझे संरक्षण दीजिए। 10 लाख करोड़ के काम चालू है, 4,500 प्रोजेक्ट, और प्रश्न केवल एक धुले से नासिक के बीच का है। अब मैं इतने सब प्रोजेक्ट के डिटेल की जानकारी तो दे नहीं सकता, पर आप एक काम करिए कि मेरे क्वेश्चन our के दिन समाप्त होने के बाद सब अधिकारी यहाँ आते हैं, सब एमपीज आते हैं, तो आप आज भी आ सकते हो। मैं सामने आपके सामने बात करके आपकी प्रॉब्लम को सॉल्व कर दूंगा। और अब ये टोल से समाप्ति हो जाएगी और इसके बाद ये कोई टोल रोकने वाले लोग नहीं रहेंगे, कोई कुछ नहीं रहेगा। और ये सिस्टम है, पहले 10 काम अब हमने अवार्ड कर दिए हैं, इसके बाद आगे चलकर ये एक साल के अंदर लगभग हम पूरी तरह इसको हम लोग इलेक्ट्रॉनिक टोल पे जाएंगे।
ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿਨ ਦੀ ਚੌਥੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਐਮਪੀ ਹਰਸਿਮਰਤ ਕੌਰ ਬਾਦਲ ਲੋਕ ਸਭਾ ਦੇ ਵਿੱਚ ਬੋਲਦੇ ਨਜ਼ਰ ਆਏ ਤੇ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਨਸ਼ੇ ਦਾ ਮੁੱਦਾ ਚੁੱਕਿਆ ਹੈ। ਉਹਨਾਂ ਨੇ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਨਸ਼ੇ ਤੋਂ ਜ਼ਿਆਦਾ ਨਸ਼ਾ ਤਸਕਰ ਨੇ। ਹਰਸਿਮਰਤ ਕੌਰ ਬਾਦਲ ਨੇ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਪੰਜਾਬ ਦੇ ਵਿੱਚ ਨਸ਼ੇ ਨਾਲ ਸਭ ਤੋਂ ਵੱਧ ਮੌਤਾਂ ਹੋਈਆਂ ਨੇ, ਸਭ ਤੋਂ ਜ਼ਿਆਦਾ ਨਸ਼ਾ ਵੀ ਪੰਜਾਬ ਦੇ ਵਿੱਚ ਹੀ ਵਿਕ ਰਿਹਾ ਹੈ। 2024 ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਪੰਜਾਬ ਦੇ ਵਿੱਚੋਂ ਫੜਿਆ ਗਿਆ ਹੈ। ਹਰਸਿਮਰਤ ਕੌਰ ਬਾਦਲ ਨੇ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਪੰਜਾਬ ਸਰਕਾਰ ਨਸ਼ੇ ਦੀ ਵਿਕਰੀ ਨੂੰ ਰੋਕਣ ਦੇ ਵਿੱਚ ਫੇਲ ਹੋਈ ਹੈ, ਨਸ਼ੇ ਨੂੰ ਰੋਕਣ ਦੇ ਲਈ ਬੀਐਸਐਫ ਨੂੰ ਸੌਂਪਿਆ ਜਾਵੇ ਪੰਜਾਬ। ਹਰਸਿਮਰਤ ਕੌਰ ਬਾਦਲ ਨੇ ਇਹ ਗੱਲ ਕਹੀ ਤਾਂ ਮੀਤ ਹੇਅਰ ਨੇ ਇਸ ਦੇ ਉੱਤੇ ਪਲਟਵਾਰ ਕੀਤਾ। ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਐਮਪੀ ਨੇ ਮੀਤ ਹੇਅਰ, ਐਮਪੀ ਮੀਤ ਹੇਅਰ ਨੇ ਹਰਸਿਮਰਤ ਕੌਰ ਬਾਦਲ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਹਰਸਿਮਰਤ ਨੇ ਪੰਜਾਬ ਨੂੰ ਬੀਐਸਐਫ ਨੂੰ ਸੌਂਪਣ ਦੀ ਗੱਲ ਕਹਿ ਦਿੱਤੀ ਹੈ। ਹਰਸਿਮਰਤ ਨੇ ਕੇਂਦਰ ਦੇ ਕਹਿਣ ਦੇ ਉੱਤੇ ਅਜਿਹਾ ਬਿਆਨ ਦਿੱਤਾ ਹੈ। ਦੋਵੇਂ ਆਗੂਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਤੁਹਾਨੂੰ ਸੁਣਵਾਉਂਦੇ ਹਾਂ।
एनसीआरबी की रिपोर्ट ये भी कहती है कि पंजाब में सबसे, देश में सबसे ज्यादा ड्रग्स से डेथ पंजाब में हो रहे हैं और सबसे ज्यादा स्मगलिंग भी ड्रग्स की पंजाब में ही हो रही है। सर, मैं आपसे ये रिक्वेस्ट कर रही हूँ कि आधा पंजाब बीएसएफ के अंडर है। बीएसएफ कहते हैं हर दूसरे दिन नशे पकड़े जा रहे हैं और ये बीएसएफ को सर्च और सीज तो हमारी सरकार जहां बिल्कुल फेल हो गई है नशे के विरुद्ध लड़ने के लिए, तो क्या केंद्र सरकार ये नशे रोक के लोगों की और बच्चों की जानों बचाने के लिए कुछ करेंगे कि नहीं, ये मैं जानना चाहती हूँ कि क्यों मावा रो रही है।
धन्यवाद, धन्यवाद अध्यक्ष जी।
ਪੰਜਾਬ ਤੋਂ ਭਾਵੇਂ ਕੋਈ ਖੇਤਰੀ ਪਾਰਟੀ ਦਾ ਲੀਡਰ ਹੋਵੇ ਅਕਾਲੀ ਦਲ ਦਾ, ਭਾਵੇਂ ਕੋਈ ਨੈਸ਼ਨਲ ਦਾ, ਜਿੰਨੇ ਅੱਜ ਤੱਕ ਪੰਜਾਬ ਦੇ ਇਤਿਹਾਸ 'ਚੋਂ ਇੱਥੇ ਆਇਆ, ਹਰੇਕ ਨੇ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਹੈ, ਹਰੇਕ ਨੇ ਫੈਡਰਲ ਸਟਰਕਚਰ ਦੀ ਜਿਹੜੀ ਗੱਲ ਹੈ ਉਹ ਕੀਤੀ ਹੈ। ਤੇ ਅੱਜ ਬੀਬਾ ਜੀ ਕਹਿੰਦੇ ਵੀ ਜੀ ਬੀਐਸਐਫ ਕੋਲ ਅੱਧਾ ਕੰਟਰੋਲ ਤਾਂ ਹੈਗਾ ਤੇ ਬੀਐਸਐਫ ਨੂੰ ਜਿਹੜਾ ਕੇਂਦਰ ਜਿਹੜਾ ਸਾਰਾ ਕੰਟਰੋਲ ਦੇਵੇ, ਬੀਐਸਐਫ ਆ ਕੇ ਉੱਥੇ ਜਿਹੜਾ ਕਬਜ਼ਾ ਉਹ ਕਰ ਲੇ। ਤੁਸੀਂ ਦੇਖੋ ਵੀ ਏਦੂ ਵੱਡੀ ਕੇਂਦਰ ਦੇ ਨਾਲ ਭਾਜਪਾ ਦੇ ਨਾਲ ਅੱਖ ਮਿਲਾ ਕੇ ਚੱਲਣ ਵਾਲੀ ਗੱਲ ਕੀ ਹੋਊਗੀ?
ਤਾਂ ਸਿਆਸਤ ਤਾਂ ਨਸ਼ੇ ਦੇ ਮੁੱਦੇ ਉੱਤੇ ਪਹਿਲਾਂ ਵੀ ਹੁੰਦੀ ਨਜ਼ਰ ਆਈ ਹੈ, ਇੱਕ ਵਾਰ ਫਿਰ ਤੋਂ ਹੋ ਰਹੀ ਹੈ। ਕਾਬਲੇ ਗੌਰ ਇਹ ਵੀ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਜਿਹੜੇ ਜ਼ਿਲ੍ਹੇ ਪੰਜਾਬ ਦੇ ਪਾਕਿਸਤਾਨ ਦੇ ਨਾਲ ਲੱਗਦੇ ਨੇ, ਯਾਨੀ ਕਿ ਇੰਟਰਨੈਸ਼ਨਲ ਬਾਰਡਰ ਹੈ, ਤਾਂ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਬਿਲਕੁਲ ਬਾਰਡਰ ਤੋਂ 50 ਕਿਲੋਮੀਟਰ ਤੱਕ ਬੀਐਸਐਫ ਦਾ ਅਧਿਕਾਰ ਖੇਤਰ ਇੱਕ ਤਰੀਕੇ ਨਾਲ ਕਿਹਾ ਜਾਂਦਾ ਹੈ ਕਿ ਬੀਐਸਐਫ ਉੱਥੇ ਐਕਸ਼ਨ ਕਰ ਸਕਦੀ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਵੀ ਹੈ ਤੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਵੀ ਹੈ। ਪਰ ਹੁਣ ਬੀਐਸਐਫ ਦੀ ਤੈਨਾਤੀ ਔਰ ਨਸ਼ੇ ਦੇ ਮੁੱਦੇ ਨੂੰ ਲੈ ਕੇ ਵੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਨੇ। ਅੱਗੇ ਵਧਦੇ ਹਾਂ, ਦਿਨ ਦੀ ਤੀਜੀ ਵੱਡੀ ਖਬਰ ਦਾ ਰੁਖ ਕਰਾਂਗੇ। ਇਹ ਖਬਰ ਜੁੜੀ ਹੈ ਬਿਕਰਮ ਮਜੀਠੀਆ ਦੇ ਨਾਲ। ਬਿਕਰਮ ਮਜੀਠੀਆ ਨੂੰ ਜ਼ਮਾਨਤ ਨਹੀਂ ਮਿਲੀ ਹੈ। ਮਜੀਠੀਆ ਨੂੰ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ। ਹਾਈ ਕੋਰਟ ਨੇ ਜ਼ਮਾਨਤ ਪਟੀਸ਼ਨ ਖਾਰਜ ਕਰ ਦਿੱਤੀ ਹੈ। ਜੀ ਹਾਂ, ਬਿਕਰਮ ਮਜੀਠੀਆ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। 25 ਜੂਨ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ ਬਿਕਰਮ ਮਜੀਠੀਆ ਨੂੰ। ਉਸ ਸਮੇਂ ਤੋਂ ਹੀ ਜੂਨ ਤੋਂ ਲੈ ਕੇ ਦਸੰਬਰ ਚੜ੍ਹ ਗਿਆ, ਕਰੀਬ ਕਰੀਬ 6 ਮਹੀਨੇ ਹੋ ਚੁੱਕੇ ਨੇ। ਔਰ ਕਾਬਲੇ ਗੌਰ ਹੈ ਕਿ ਹੇਠਲੀ ਅਦਾਲਤ ਦੇ ਵਿੱਚ ਪਹਿਲਾਂ ਬਿਕਰਮ ਮਜੀਠੀਆ ਨੇ ਲਗਾਈ ਹੋਈ ਸੀ ਆਪਣੀ ਪਟੀਸ਼ਨ, ਉੱਥੋਂ ਰਾਹਤ ਨਹੀਂ ਮਿਲੀ ਤਾਂ ਹਾਈ ਕੋਰਟ ਦਾ ਰੁਖ ਕੀਤਾ ਔਰ ਹਾਈ ਕੋਰਟ ਤੋਂ ਵੀ ਰਾਹਤ ਬਿਕਰਮ ਮਜੀਠੀਆ ਨੂੰ ਨਹੀਂ ਮਿਲੀ ਹੈ। ਔਰ ਕਾਬਲੇ ਗੌਰ ਹੈ ਕਿ ਬਿਕਰਮ ਮਜੀਠੀਆ ਸਾਬਕਾ ਮੰਤਰੀ ਨੇ ਪੰਜਾਬ ਦੇ, ਅਕਾਲੀ ਦਲ ਦਾ ਇੱਕ ਵੱਡਾ ਚਿਹਰਾ ਨੇ, ਮਾਝੇ ਦੇ ਇੱਕ ਵੱਡੇ ਚਿਹਰੇ ਨੇ। ਪਰ 25 ਜੂਨ ਤੋਂ ਜਦੋਂ ਉਹਨਾਂ ਦੇ ਘਰ ਪਹੁੰਚੀ ਸੀ ਟੀਮ ਔਰ ਉਸ ਤੋਂ ਬਾਅਦ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਔਰ ਕਾਬਲੇ ਗੌਰ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਨੇ ਔਰ ਫਿਲਹਾਲ ਬੇਲ ਨਹੀਂ ਮਿਲੀ।
ਟ੍ਰਾਂਜੈਕਸ਼ਨਸ ਸੀਗੀਆਂ ਜਿਹੜੀਆਂ ਨਿਕਲ ਕੇ ਆਈਆਂ, ਜਿਹਦੇ ਨਾਲ ਕਿ ਟੋਟਲ ਜਿਹੜੀ ਅਮਾਉਂਟ ਸੀਗੀ ਜਦੋਂ FIR ਹੋਈ ਸੀ 540 ਕਰੋੜ ਦੇ ਕਰੀਬ ਸੀ, ਤੇ ਹੁਣ ਜਦੋਂ FIR, ਜਦੋਂ ਆ ਇਨਵੈਸਟੀਗੇਸ਼ਨ ਹੋਈ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਅਮਾਉਂਟ ਵੱਧ ਕੇ 725 ਕਰੋੜ ਤੋਂ ਉੱਤੇ ਪਹੁੰਚ ਗਈ ਹੋਈ ਹੈ। ਤੇ ਉਹੀ ਸਾਰੇ ਤੱਥ ਜਿਹੜੇ ਸੀ ਕੋਰਟ ਦੇ ਵਿੱਚ ਰੱਖੇ ਗਏ, ਉਹਨਾਂ ਵੱਲੋਂ ਵੀ ਇਹੀ ਉਹਨਾਂ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਸੀ ਪੋਲੀਟੀਕਲ ਵੈਂਡੇਟਾ ਹੈਗਾ ਤੇ ਉਹ ਕਾਫੀ ਇਹੋ ਜਿਹੀ ਚੀਜ਼ਾਂ ਵੀ ਆ, ਟ੍ਰਾਂਜੈਕਸ਼ਨਸ ਦਾ ਰਿਕਾਰਡ ਹੈ ਸਭ ਕੁਝ ਉਹਨੂੰ, ਬਟ ਇਨਵੈਸਟੀਗੇਸ਼ਨ ਦੇ ਵਿੱਚ ਜੋ ਕੁਝ ਆਇਆ ਕੋਰਟ ਨੇ ਉਹਦਾ ਸਾਰਾ ਸੰਗਿਆਨ ਲੈਣ ਤੋਂ ਬਾਅਦ ਮੈਟਰ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਇਹ ਕੇਸ ਦੇ ਵਿੱਚ ਉਹਨਾਂ ਦੀ ਬੇਲ ਪਟੀਸ਼ਨ ਜਿਹੜੀ ਹੈ ਖਾਰਿਜ ਕਰ ਦਿੱਤੀ ਹੈ ਤੇ ਜਿਹੜਾ ਡਿਟੇਲਡ ਆਰਡਰ ਹੈ ਹਜੇ ਆਣਾ ਹੈ, ਬਟ ਸਾਰਾ ਸੰਗਿਆਨ ਲੈਣ ਤੋਂ ਬਾਅਦ ਹੀ ਕੋਰਟ ਨੇ ਆਰਡਰ ਪਾਸ ਕੀਤਾ।
ਕਿ ਇਸ ਕੇਸ ਦੇ ਵਿੱਚ ਜੇ ਬਿਕਰਮ ਸਿੰਘ ਮਜੀਠੀਆ ਹੋਰੀ ਬਾਹਰ ਆਉਂਦੇ ਨੇ ਤਾਂ ਜਿਹੋ ਜਿਹਾ ਉਹਨਾਂ ਦਾ ਸੁਭਾਅ ਰਿਹਾ, ਉਹ ਗਵਾਹਾਂ ਨੂੰ ਡਰਾ ਧਮਕਾ ਸਕਦੇ ਨੇ। ਅਕਾਲੀ ਦਲ ਬਾਦਲ ਦੇ ਵੱਲੋਂ ਬਾਰ-ਬਾਰ ਇਹ ਗੱਲ ਪ੍ਰੈਸ ਕਾਨਫਰੰਸਾਂ ਕਰਕੇ ਆਖੀ ਗਈ ਕਿ ਹੁਣ ਜਦੋਂ ਚਲਾਨ ਪੇਸ਼ ਹੋ ਗਿਆ, ਇਨਵੈਸਟੀਗੇਸ਼ਨ ਅੱਗੇ ਫਰਦਰ ਨਹੀਂ ਹੈਗੀ, ਇਸ ਕਰਕੇ ਉਹਨੂੰ ਰਿਹਾ ਕਰ ਦਿੱਤਾ ਜਾਣਾ ਚਾਹੀਦਾ। ਪਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਗੱਲ ਸਮਝੀ ਕਿ ਇੱਕ ਬਹੁਤ ਸੀਰੀਅਸ ਮੈਟਰ ਹੈ, ਇਸ ਕਰਕੇ ਇਹ ਅਰਜ਼ੀ ਜਿਹੜੀ ਆ ਉਹ ਰੱਦ ਕੀਤੀ ਗਈ ਹੈ।
ਤਾਂ ਬਿਕਰਮ ਮਜੀਠੀਆ ਨੂੰ ਫਿਲਹਾਲ ਰਾਹਤ ਨਹੀਂ ਮਿਲੀ ਹੈ, ਜੇਲ੍ਹ ਦੇ ਵਿੱਚ ਹੀ ਰਹਿਣਾ ਹੋਏਗਾ, ਬੇਲ ਹਾਈ ਕੋਰਟ ਤੋਂ ਨਹੀਂ ਮਿਲੀ। ਹਾਂ, ਹੁਣ ਹੋ ਸਕਦਾ ਕਿ ਸੁਪਰੀਮ ਕੋਰਟ ਦਾ ਉਹਨਾਂ ਦੀ ਟੀਮ ਰੁਖ ਕਰੇ, ਉੱਥੇ ਜਾ ਕੇ ਕੀ ਕੁਝ ਹੁੰਦਾ ਹੈ, ਅਦਾਲਤ ਕੀ ਆਦੇਸ਼ ਦਿੰਦੀ ਹੈ, ਉਸ ਨੂੰ ਸਮਾਂ ਜ਼ਰੂਰ ਲੱਗੇਗਾ। ਅੱਗੇ ਵਧਦੇ ਹਾਂ, ਦਿਨ ਦੀ ਦੂਜੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸੰਮਤੀ ਚੋਣਾਂ ਦੇ ਨਾਲ ਜੁੜੀ ਹੋਈ ਹੈ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਲਈ ਨੋਮੀਨੇਸ਼ਨ ਦੀ ਪ੍ਰਕਿਰਿਆ ਪੂਰੀ ਹੋ ਗਈ। ਆਖਰੀ ਦਿਨ ਥਾਂ ਥਾਂ ਦੇ ਉੱਤੇ ਜ਼ੋਰਦਾਰ ਹੰਗਾਮਾ ਹੁੰਦਾ ਹੋਇਆ ਵੀ ਨਜ਼ਰ ਆਇਆ। 1 ਤਰੀਕ ਤੋਂ ਲੈ ਕੇ 4 ਦਸੰਬਰ ਤੱਕ ਨੋਮੀਨੇਸ਼ਨ ਫਾਈਲ ਕਰਨ ਦਾ ਆਖਰੀ ਦਿਨ ਸੀ। 4 ਦਸੰਬਰ ਯਾਨੀ ਕਿ ਅੱਜ ਨੋਮੀਨੇਸ਼ਨ ਦੀ ਪ੍ਰਕਿਰਿਆ ਦੁਪਹਿਰੇ 3 ਵਜੇ ਤੱਕ ਜਾਰੀ ਸੀ ਔਰ ਨੋਮੀਨੇਸ਼ਨ ਦਾ ਜਿਹੜਾ ਪੂਰਾ ਪ੍ਰੋਸੀਜਰ ਆ ਉਹ ਤਾਂ ਖਤਮ ਹੋ ਗਿਆ। ਹੁਣ ਕੱਲ ਸਕਰੂਟਨੀ, ਪਰਸੋਂ ਨਾਮ ਵਾਪਸ ਲੈਣ ਦਾ ਆਖਰੀ ਦਿਨ। ਨੋਮੀਨੇਸ਼ਨ ਦੇ ਮੌਕੇ ਵੱਖ-ਵੱਖ ਥਾਵਾਂ ਦੇ ਉੱਤੇ ਬਵਾਲ ਹੋਇਆ। ਵੱਡੀ ਗਿਣਤੀ ਦੇ ਵਿੱਚ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀਆਂ ਦਾਖਲ ਕੀਤੀਆਂ ਨੇ। ਇਸ ਵਿਚਾਲੇ ਘਨੌਰ ਤੋਂ ਤਸਵੀਰ ਆਈ ਕਿ ਇੱਕ ਸ਼ਖਸ, ਇੱਕ ਇਲਜ਼ਾਮ ਲੱਗੇ ਕਿ ਕਾਂਗਰਸ ਦੇ ਉਮੀਦਵਾਰ ਤੋਂ ਖੋਹ ਕੇ ਲੈ ਗਿਆ ਫਾਈਲ ਔਰ ਕਿਤੇ ਝੜਪ ਸੀ, ਕਿਤੇ ਬਵਾਲ ਸੀ, ਕਿਤੇ ਆਮੋ ਸਾਹਮਣੇ ਸੀ। ਡੇਰਾ ਬਾਬਾ ਨਾਨਕ ਦੇ ਵਿੱਚੋਂ ਤਸਵੀਰਾਂ ਨੇ, 6 ਤਸਵੀਰਾਂ ਮੈਂ ਤੁਹਾਨੂੰ ਦਿਖਾਣਾ ਦਰਸ਼ਕਾਂ ਨੂੰ, ਸਕਰੀਨ ਦੇ ਉੱਤੇ 6 ਤਸਵੀਰਾਂ ਆਉਣਗੀਆਂ। ਜੀ ਹਾਂ, ਨੋਮੀਨੇਸ਼ਨ ਦੌਰਾਨ ਜਿੱਥੇ ਬਵਾਲ ਹੋਇਆ, ਸਨੌਰ ਪਟਿਆਲਾ ਆਪਸ ਦੇ ਵਿੱਚ ਖੈਬੜ ਪਏ, ਥੱਪੜੋ ਥੱਪੜੀ ਹੁੰਦੇ ਨਜ਼ਰ ਆਏ, ਹੱਥੋਂ ਪਾਈ ਹੋ ਗਏ ਲੋਕ। ਘਨੌਰ ਪਟਿਆਲਾ ਦੇ ਵਿੱਚ ਜਿਹੜਾ ਮੈਂ ਸ਼ਖਸ ਦਾ ਜ਼ਿਕਰ ਕਰ ਰਿਹਾ ਸੀ, ਫਾਈਲ ਲੈ ਕੇ ਭੱਜਿਆ ਹੈ। ਉਸ ਤੋਂ ਬਾਅਦ ਕਾਰਵਾਈ ਕੀ ਹੁੰਦੀ ਹੈ ਉਹ ਦੇਖਣਾ ਹੋਏਗਾ। ਕਾਂਗਰਸ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਇਹ ਆਮ ਆਦਮੀ ਪਾਰਟੀ ਦੇ ਨਾਲ ਸ਼ਖਸ ਜੁੜਿਆ ਹੋਇਆ ਹੈ ਜੋ ਲੈ ਕੇ ਭੱਜਿਆ ਸਾਡੇ ਉਮੀਦਵਾਰ ਦੇ ਕਾਗਜ਼। ਉਧਰ ਡੇਰਾ ਬਾਬਾ ਨਾਨਕ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਵਰਕਰ ਆਮੋ ਸਾਹਮਣੇ ਹੋ ਗਏ। ਮਜੀਠਾ ਅੰਮ੍ਰਿਤਸਰ ਦੇ ਵਿੱਚ ਵੀ ਇਹ ਤਸਵੀਰਾਂ ਸਾਹਮਣੇ ਆਈਆਂ। ਸਮਾਣਾ ਦੇ ਵਿੱਚ ਇਲਜ਼ਾਮ ਲੱਗੇ ਕਿ ਇੱਕ ਕਾਂਗਰਸ ਦੇ ਉਮੀਦਵਾਰ ਦੇ ਵੱਲੋਂ ਕਿ ਸਾਡੀ ਫਾਈਲ ਪਾੜ ਦਿੱਤੀ ਗਈ, ਜਿਹੜਾ ਐਫੀਡੇਵਿਟ ਜਾਂ ਹੋਰ ਚੀਜ਼ਾਂ ਬਣਾਈਆਂ ਸੀ ਉਹ ਫਾਈਲ ਹੀ ਪਾੜ ਦਿੱਤੀ ਗਈ। ਔਰ ਨਾਭਾ ਤੋਂ ਵੀ ਤਸਵੀਰਾਂ ਤੁਹਾਨੂੰ ਨੋਮੀਨੇਸ਼ਨ ਦੇ ਦੌਰਾਨ ਦੀਆਂ ਦਿਖਾ ਰਹੇ।
ਰਿਕੁਐਸਟ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀ ਇਲੈਕਸ਼ਨ ਹੋ ਰਹੀ ਹੈ, ਉਹਦੇ ਤੇ ਥੋੜਾ ਧਿਆਨ ਦੇਣ। ਭਿੱਖੀਵਿੰਡ, ਡੇਰਾ ਬਾਬਾ ਨਾਨਕ, ਘਨੌਰ, ਹੋਰ ਪੰਜਾਬ ਦੇ ਹੋਰ ਹਲਕਿਆਂ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ। ਸਾਡੇ ਮਜੀਠੇ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ। ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਉਹਨਾਂ ਦੇ ਕਾਗਜ਼ ਸਬਮਿਟ ਨਹੀਂ ਕਰਨ ਦੇ ਰਹੇ। ਜੇ ਸਰਕਾਰ ਨੇ ਇਹੀ ਕਰਨਾ ਸੀਗਾ ਤਾਂ ਇਲੈਕਸ਼ਨ ਕਰਨ ਦਾ ਫਾਇਦਾ ਨਹੀਂ ਸੀ। ਇਹ ਜਿਹੜਾ ਡਰਾਮਾ ਰਚਿਆ ਜਾ ਰਿਹਾ ਹੈ, ਇਹ ਰਚਣ ਦੀ ਕੋਈ ਲੋੜ
ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ ਲੋਕਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ। ਸਾਡੇ ਇਲਾਕੇ ਦੇ ਲੋਕ ਜਿਹੜੀਆਂ 19 ਸਾਡੀਆਂ ਬਲਾਕ ਸੰਮਤੀਆਂ ਤੇ 3 ਜ਼ਿਲ੍ਹਾ ਪ੍ਰੀਸ਼ਦ, ਉਹਦੇ ਸਾਰੇ ਕਾਗਜ਼ ਮੁਕੰਮਲ ਨੇ ਤੇ ਪੂਰਾ ਉਤਸ਼ਾਹ ਅੱਜ ਅਸੀਂ ਭਰਨ ਜਾ ਰਹੇ ਹਾਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਤੇ ਜਿੱਤਾਂਗੇ ਵੀ, ਗੁਰੂ ਸਾਹਿਬ ਮਿਹਰ ਕਰਨਗੇ। ਔਰ ਇੱਕ ਗੱਲ ਹੋਰ, ਅਸੀਂ ਬਾਂਹ ਖੜੀ ਕਰਕੇ ਕਹਿੰਦੇ ਆ ਵੀ ਕਿਸੇ ਵੀ ਵਿਰੋਧੀ ਨੂੰ ਅਸੀਂ ਕਾਗਜ਼ ਭਰਨੋਂ ਨਹੀਂ ਰੋਕਿਆ।
ਮੇਰੀ ਤੇ ਸਮਝ ਤੋਂ ਪਾਰ ਹੈ ਕਿ ਆਮ ਆਦਮੀ ਪਾਰਟੀ ਸਵੇਰ ਤੋਂ ਲੱਗ ਕੇ ਸ਼ਾਮ ਤੱਕ ਇਹਨਾਂ ਦੇ ਮੰਤਰੀ ਲੈ ਲਓ, ਸੰਤਰੀ ਲੈ ਲਓ, ਛੋਟਾ ਕਾਰਜਕਰਤਾ ਤੋਂ ਲੱਗ ਕੇ ਵੱਡੇ ਕਾਰਜਕਰਤਾ ਲੈ ਲਓ, ਹਰ ਵਿਅਕਤੀ ਜਿਹੜਾ ਹੈਗਾ ਲੋਕਤੰਤਰ ਦਾ ਡਮਰੂ ਵਜਾਉਂਦਾ ਹੈ। ਲੇਕਿਨ ਗਰਾਊਂਡ ਤੇ ਸ਼ਾਇਦ ਪੰਜਾਬ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਸਰਕਾਰ ਜਾਂ ਕਿਸੇ ਪੋਲੀਟੀਕਲ ਪਾਰਟੀ ਨੇ ਇਸ ਤਰ੍ਹਾਂ ਲੋਕਤੰਤਰ ਦਾ ਮਜ਼ਾਕ ਨਹੀਂ ਉਡਾਇਆ ਹੋਵੇਗਾ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ 6 ਵਜੇ ਦੀਆਂ 6 ਵੱਡੀਆਂ ਖਬਰਾਂ ਲੈ ਕੇ। ਇਹਨਾਂ 6 ਖਬਰਾਂ ਦੇ ਜ਼ਰੀਏ ਪੂਰੇ ਦਿਨ ਦਾ ਹਾਲ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਔਰ ਤੁਹਾਨੂੰ ਦੱਸਦੇ ਹਾਂ ਕਿ ਕੀ ਕੁਝ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਤੇ ਉਹ ਖਬਰਾਂ ਜੋ ਬੇਸ਼ੱਕ ਪੰਜਾਬ ਤੋਂ ਬਾਹਰ ਦੀਆਂ ਨੇ ਪਰ ਤੁਹਾਡੇ ਲਈ ਜਾਣਨੀਆਂ ਜ਼ਰੂਰੀ ਨੇ, ਉਹ ਵੀ ਤੁਹਾਡੇ ਸਾਹਮਣੇ ਅਸੀਂ ਰੱਖਦੇ ਹਾਂ। ਮੈਂ ਸ਼ੁਰੂਆਤ ਕਰਾਂਗਾ 6ਵੀਂ ਖਬਰ ਤੋਂ, ਉਸ ਤੋਂ ਬਾਅਦ ਪੰਜਵੀਂ, ਚੌਥੀ, ਤੀਜੀ, ਦੂਜੀ ਤੇ ਫਿਰ ਦਿਨ ਦੀ ਸਭ ਤੋਂ ਵੱਡੀ ਖਬਰ ਨਾਮਜ਼ਦਗੀਆਂ ਤੋਂ ਲੈ ਕੇ ਆਡੀਓ ਕਲਿੱਪ ਤੱਕ ਦਾ ਵੀ ਜ਼ਿਕਰ ਅਸੀਂ ਕਰਾਂਗੇ। ਸ਼ੁਰੂਆਤ ਕਰਨ ਜਾ ਰਹੇ ਹਾਂ 6ਵੀਂ ਖਬਰ ਤੋਂ ਔਰ ਸਭ ਤੋਂ ਪਹਿਲਾਂ ਗੱਲ ਹੋਵੇਗੀ ਪੁਤਿਨ ਦੀ। ਜੀ ਹਾਂ, ਥੋੜੀ ਦੇਰ ਦੇ ਵਿੱਚ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਭਾਰਤ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਮੋਦੀ ਖੁਦ ਪੁਤਿਨ ਦਾ welcome ਕਰ ਸਕਦੇ ਏਅਰਪੋਰਟ ਦੇ ਉੱਤੇ ਪਹੁੰਚ ਕੇ, ਜੋ ਸਾਡੇ ਕੋਲ ਜਾਣਕਾਰੀ ਹੈ ਔਰ ਸਾਡੇ ਸੋਰਸਿਸ ਇਸ ਸਮੇਂ ਜਾਣਕਾਰੀ ਦੇ ਰਹੇ ਨੇ। ਪੁਤਿਨ ਤੋਂ ਪਹਿਲਾਂ ਰੂਸ ਦੇ ਰੱਖਿਆ ਮੰਤਰੀ ਭਾਰਤ ਪਹੁੰਚ ਚੁੱਕੇ ਨੇ ਤੇ ਰੂਸ ਦੇ ਡਿਫੈਂਸ ਮਿਨਿਸਟਰ ਦਾ welcome ਸਾਡੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨੇ ਕੀਤਾ। ਰੱਖਿਆ ਮੰਤਰੀ ਆਂਦਰੇਈ ਬੇਲਸੋਵ ਨੂੰ ਗਾਰਡ ਆਫ ਆਨਰ ਦਿੱਤਾ ਗਿਆ, ਉਸ ਦੇ ਨਾਲ ਸਨਮਾਨਿਤ ਕੀਤਾ ਗਿਆ। ਰਾਜਨਾਥ ਸਿੰਘ ਤੇ ਆਂਦਰੇਈ ਬੇਲੋਸੋਵ ਦੇ ਵਿਚਾਲੇ ਮੀਟਿੰਗ ਵੀ ਜਾਰੀ ਹੈ। 2 ਦਿਨ ਦੇ ਭਾਰਤ ਦੌਰੇ ਦੇ ਉੱਤੇ ਵਲਾਦੀਮੀਰ ਪੁਤਿਨ ਆ ਰਹੇ ਨੇ ਔਰ ਕੁਝ ਹੀ ਪਲਾਂ ਦੇ ਵਿੱਚ ਪਹੁੰਚਣਗੇ ਤੇ ਉਹਨਾਂ ਦੇ welcome ਦੀਆਂ ਖਾਸ ਤਿਆਰੀਆਂ ਕੀਤੀਆਂ ਗਈਆਂ ਨੇ। ਔਰ ਦੁਨੀਆ ਦੇ ਸਭ ਤੋਂ ਤਾਕਤਵਰ ਮੁਲਕਾਂ ਦੇ ਵਿੱਚੋਂ ਇੱਕ ਕਿਹਾ ਜਾਂਦਾ ਹੈ ਰੂਸ ਨੂੰ ਔਰ ਕਾਬਲੇ ਗੌਰ ਹੈ ਕਿ ਪੂਰੀ ਦੁਨੀਆ ਦੀ ਨਜ਼ਰ ਇਸ ਸਮੇਂ ਵਲਾਦੀਮੀਰ ਪੁਤਿਨ ਦੇ ਭਾਰਤ ਦੌਰੇ ਦੇ ਉੱਤੇ ਨੇ। ਇਹ ਉਹ ਦੌਰ ਹੈ ਜਦੋਂ ਅਮਰੀਕਾ ਦੇ ਵੱਲੋਂ ਦੁਨੀਆ ਭਰ ਦੇ ਵਿੱਚ ਟੈਰਿਫ ਲਗਾਏ ਗਏ। ਇਹ ਉਹ ਵੀ ਦੌਰ ਹੈ ਜਦੋਂ ਰੂਸ ਤੋਂ ਕੱਚਾ ਤੇਲ ਖਰੀਦਣ ਦੇ ਮਾਮਲੇ ਦੇ ਵਿੱਚ ਭਾਰਤ ਦੇ ਉੱਤੇ ਕਈ ਗੁਣਾ ਟੈਰਿਫ ਅਮਰੀਕਾ ਦੇ ਵੱਲੋਂ ਲਗਾਇਆ ਗਿਆ। ਔਰ ਇਹ ਵੀ ਦੌਰ ਹੈ ਜਦੋਂ ਰੂਸ ਤੇ ਯੂਕਰੇਨ ਦੇ ਵਿਚਾਲੇ ਜੰਗ ਜਾਰੀ ਹੈ। ਇਹ ਉਹ ਵੀ ਦੌਰ ਹੈ ਜਦੋਂ ਮਹਾਸ਼ਕਤੀ ਆਪਣੇ ਆਪ ਨੂੰ ਵੱਡੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਚਾਹੇ ਚੀਨ ਹੋਵੇ, ਚਾਹੇ ਰੂਸ ਹੋਵੇ, ਚਾਹੇ ਅਮਰੀਕਾ ਹੋਵੇ, ਚਾਹੇ ਭਾਰਤ ਹੋਵੇ। ਪਰ ਭਾਰਤ ਦੇ ਵਿੱਚ ਵਲਾਦੀਮੀਰ ਪੁਤਿਨ ਕੀ ਕੁਝ ਗੱਲਬਾਤ ਕਰਦੇ ਨੇ, S-400 ਦਾ ਬਹੁਤ ਜ਼ਿਕਰ ਤੁਸੀਂ ਸੁਣਿਆ ਹੋਵੇਗਾ, ਉਹ ਉਸ ਨੂੰ ਲੈ ਕੇ ਜਾਂ ਜਿਹੜੇ ਹੋਰ ਤੁਸੀਂ ਕਹੋ ਕਿ ਰੱਖਿਆ ਉਪਕਰਨ ਨੇ, ਉਹਨਾਂ ਨੂੰ ਲੈ ਕੇ ਵੀ ਇਹ ਦੌਰਾ ਬਹੁਤ ਅਹਿਮ ਮੰਨਿਆ ਜਾ ਰਿਹਾ।
ਤਾਂ ਥੋੜੀ ਦੇਰ ਦੇ ਵਿੱਚ ਪਹੁੰਚ ਰਹੇ ਨੇ ਵਲਾਦੀਮੀਰ ਪੁਤਿਨ ਔਰ ਜਿਵੇਂ ਹੀ ਲੈਂਡ ਕਰਨਗੇ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਸਾਡੇ ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿ PM Modi ਖੁਦ welcome ਕਰਨ ਦੇ ਲਈ ਪਹੁੰਚ ਸਕਦੇ ਨੇ ਏਅਰਪੋਰਟ ਦੇ ਉੱਤੇ ਵਲਾਦੀਮੀਰ ਪੁਤਿਨ ਦਾ। ਮੈਂ ਅੱਗੇ ਵਧਦਾ, ਪੰਜਵੀਂ ਵੱਡੀ ਖਬਰ ਦਾ ਰੁਖ ਕਰਾਂਗਾ। ਇਸ ਦਿਨ ਦੀ ਪੰਜਵੀਂ ਵੱਡੀ ਖਬਰ ਜੁੜੀ ਹੋਈ ਹੈ ਟੋਲ ਟੈਕਸ ਦੇ ਨਾਲ। ਲੋਕ ਸਭਾ ਦੇ ਵਿੱਚ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਵੱਡਾ ਐਲਾਨ ਕੀਤਾ ਹੈ। ਕਰੀਬ ਕਰੀਬ 1 ਸਾਲ ਬਾਅਦ ਟੋਲ ਬੈਰੀਅਰ ਤੋਂ ਤੁਹਾਨੂੰ ਮੁਕਤੀ ਮਿਲ ਜਾਏਗੀ। ਟੋਲ ਦੇ ਉੱਤੇ ਖੜਨਾ, ਟੋਲ ਦੇ ਉੱਤੇ ਖੜ ਕੇ ਆਪਣੀ ਗੱਡੀ ਦਾ ਟੋਲ ਦੇਣਾ, ਇਹ ਸਭ ਖਤਮ ਹੋ ਜਾਏਗਾ। ਇੱਕ ਸਾਲ ਦੇ ਵਿੱਚ ਟੋਲ ਬੈਰੀਅਰ ਤੋਂ ਮੁਕਤ ਹੋਣਗੀਆਂ ਸੜਕਾਂ। ਨਿਤਿਨ ਗਡਕਰੀ ਨੇ ਲੋਕ ਸਭਾ ਦੇ ਵਿੱਚ ਇਸ ਦਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਹਾਈਵੇ ਤੇ ਮੌਜੂਦਾ ਟੋਲ ਵਸੂਲੀ ਸਿਸਟਮ ਅਸੀਂ ਖਤਮ ਕਰਨ ਜਾ ਰਹੇ ਹਾਂ। ਬਿਨਾਂ ਬੈਰੀਅਰ ਤੋਂ ਹੁਣ ਇਲੈਕਟ੍ਰੋਨਿਕ ਟੋਲ ਸਿਸਟਮ ਲਾਗੂ ਹੋਵੇਗਾ। 10 ਥਾਵਾਂ ਤੇ ਬਿਨਾਂ ਬੈਰੀਅਰ ਤੋਂ ਟੋਲ ਦੀ ਸ਼ੁਰੂਆਤ ਵੀ ਆਲਰੇਡੀ ਕੀਤੀ ਜਾ ਚੁੱਕੀ ਹੈ। ਉਹਨਾਂ ਨੇ ਜ਼ਿਕਰ ਇਹ ਵੀ ਕੀਤਾ ਕਿ ਇੱਕ ਸਾਲ ਦੇ ਅੰਦਰ ਪੂਰੇ ਦੇਸ਼ ਦੇ ਵਿੱਚ ਇਹ ਸਿਸਟਮ ਅਸੀਂ ਲਾਗੂ ਕਰ ਦੇਵਾਂਗੇ। ਇਸ ਦਾ ਸਿੱਧਾ ਜਿਹਾ ਮਤਲਬ ਹੈ ਕਿ ਟੋਲ ਤਾਂ ਲੱਗੇਗਾ, ਪਰ ਜਿਵੇਂ ਹੁਣ ਟੋਲ ਨਾਕਾ ਆਉਂਦਾ ਹੈ ਤੇ ਆਪਾਂ ਨੂੰ ਰੁਕਣਾ ਪੈਂਦਾ ਹੈ ਲਾਈਨ ਦੇ ਵਿੱਚ, ਉਹ ਜਿਹੜਾ ਡੰਡਾ ਹੁੰਦਾ ਉਹ ਡਿੱਗ ਜਾਂਦਾ ਹੈ, ਬੈਰੀਅਰ ਹੁੰਦਾ ਹੈ, ਤਾਂ ਉੱਥੇ ਆਪਣਾ ਟਰੇਸ ਕਰਦਾ ਹੈ ਫਾਸਟੈਗ ਤੇ ਉਸ ਤੋਂ ਬਾਅਦ ਅਸੀਂ ਉੱਥੋਂ ਨਿਕਲ ਪਾਉਂਦੇ ਹਾਂ ਆਪਣੀ ਕਾਰ ਦੇ ਵਿੱਚ ਵੀ, ਤਾਂ ਉਹ ਸਿਸਟਮ ਖਤਮ ਹੋ ਜਾਏਗਾ ਤੇ ਉਹ ਬਸ ਟੋਲ ਪਲਾਜ਼ਾ ਆਏਗਾ, ਉੱਥੇ ਤੁਸੀਂ ਰੁਕਣਾ ਨਹੀਂ ਹੈ। ਟੋਲ ਪਲਾਜ਼ਾ ਤੁਹਾਡੇ ਨੰਬਰ ਪਲੇਟ ਤੋਂ ਪੜ੍ਹ ਕੇ ਤੁਹਾਡੇ ਅਕਾਊਂਟ ਦੇ ਵਿੱਚੋਂ ਪੈਸੇ ਕੱਟ ਲਿਆ ਕਰੇਗਾ, ਜਿਵੇਂ ਹੁਣ ਫਾਸਟੈਗ ਦੇ ਵਿੱਚੋਂ ਪੈਸੇ ਕੱਟੇ ਜਾਂਦੇ ਨੇ। ਕੀ ਕੁਝ ਕਿਹਾ ਨਿਤਿਨ ਗਡਕਰੀ ਨੇ, ਉਹ ਤੁਹਾਨੂੰ ਸੁਣਵਾਉਂਦੇ।
महोदय, मैं सम्मान्य सदस्य को विश्वास दिलाता हूं कि अभी हमने नई टोल के लिए टोल नाके ही खत्म कर दिए है। केवल एंट्री रहेगी और नंबर प्लेट का फोटो लेंगे और फास्ट ट्रैक होगा और डायरेक्ट बैंक अकाउंट से टोल के उतने पैसे जहां से एंट्री की वहां से।
वही तो बता
सर, वही आप मेरी बात सुनिए। वैसे मैं आपसे एक अनुरोध करूंगा और सम्मान्य अध्यक्ष जी आप भी मुझे संरक्षण दीजिए। 10 लाख करोड़ के काम चालू है, 4,500 प्रोजेक्ट, और प्रश्न केवल एक धुले से नासिक के बीच का है। अब मैं इतने सब प्रोजेक्ट के डिटेल की जानकारी तो दे नहीं सकता, पर आप एक काम करिए कि मेरे क्वेश्चन our के दिन समाप्त होने के बाद सब अधिकारी यहाँ आते हैं, सब एमपीज आते हैं, तो आप आज भी आ सकते हो। मैं सामने आपके सामने बात करके आपकी प्रॉब्लम को सॉल्व कर दूंगा। और अब ये टोल से समाप्ति हो जाएगी और इसके बाद ये कोई टोल रोकने वाले लोग नहीं रहेंगे, कोई कुछ नहीं रहेगा। और ये सिस्टम है, पहले 10 काम अब हमने अवार्ड कर दिए हैं, इसके बाद आगे चलकर ये एक साल के अंदर लगभग हम पूरी तरह इसको हम लोग इलेक्ट्रॉनिक टोल पे जाएंगे।
ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿਨ ਦੀ ਚੌਥੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਐਮਪੀ ਹਰਸਿਮਰਤ ਕੌਰ ਬਾਦਲ ਲੋਕ ਸਭਾ ਦੇ ਵਿੱਚ ਬੋਲਦੇ ਨਜ਼ਰ ਆਏ ਤੇ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਨਸ਼ੇ ਦਾ ਮੁੱਦਾ ਚੁੱਕਿਆ ਹੈ। ਉਹਨਾਂ ਨੇ ਜ਼ਿਕਰ ਕੀਤਾ ਕਿ ਪੰਜਾਬ ਦੇ ਵਿੱਚ ਨਸ਼ੇ ਤੋਂ ਜ਼ਿਆਦਾ ਨਸ਼ਾ ਤਸਕਰ ਨੇ। ਹਰਸਿਮਰਤ ਕੌਰ ਬਾਦਲ ਨੇ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਪੰਜਾਬ ਦੇ ਵਿੱਚ ਨਸ਼ੇ ਨਾਲ ਸਭ ਤੋਂ ਵੱਧ ਮੌਤਾਂ ਹੋਈਆਂ ਨੇ, ਸਭ ਤੋਂ ਜ਼ਿਆਦਾ ਨਸ਼ਾ ਵੀ ਪੰਜਾਬ ਦੇ ਵਿੱਚ ਹੀ ਵਿਕ ਰਿਹਾ ਹੈ। 2024 ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਪੰਜਾਬ ਦੇ ਵਿੱਚੋਂ ਫੜਿਆ ਗਿਆ ਹੈ। ਹਰਸਿਮਰਤ ਕੌਰ ਬਾਦਲ ਨੇ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਪੰਜਾਬ ਸਰਕਾਰ ਨਸ਼ੇ ਦੀ ਵਿਕਰੀ ਨੂੰ ਰੋਕਣ ਦੇ ਵਿੱਚ ਫੇਲ ਹੋਈ ਹੈ, ਨਸ਼ੇ ਨੂੰ ਰੋਕਣ ਦੇ ਲਈ ਬੀਐਸਐਫ ਨੂੰ ਸੌਂਪਿਆ ਜਾਵੇ ਪੰਜਾਬ। ਹਰਸਿਮਰਤ ਕੌਰ ਬਾਦਲ ਨੇ ਇਹ ਗੱਲ ਕਹੀ ਤਾਂ ਮੀਤ ਹੇਅਰ ਨੇ ਇਸ ਦੇ ਉੱਤੇ ਪਲਟਵਾਰ ਕੀਤਾ। ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਐਮਪੀ ਨੇ ਮੀਤ ਹੇਅਰ, ਐਮਪੀ ਮੀਤ ਹੇਅਰ ਨੇ ਹਰਸਿਮਰਤ ਕੌਰ ਬਾਦਲ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਹਰਸਿਮਰਤ ਨੇ ਪੰਜਾਬ ਨੂੰ ਬੀਐਸਐਫ ਨੂੰ ਸੌਂਪਣ ਦੀ ਗੱਲ ਕਹਿ ਦਿੱਤੀ ਹੈ। ਹਰਸਿਮਰਤ ਨੇ ਕੇਂਦਰ ਦੇ ਕਹਿਣ ਦੇ ਉੱਤੇ ਅਜਿਹਾ ਬਿਆਨ ਦਿੱਤਾ ਹੈ। ਦੋਵੇਂ ਆਗੂਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਤੁਹਾਨੂੰ ਸੁਣਵਾਉਂਦੇ ਹਾਂ।
एनसीआरबी की रिपोर्ट ये भी कहती है कि पंजाब में सबसे देश में सबसे ज्यादा ड्रग्स से डेथ पंजाब में हो रहे हैं और सबसे ज्यादा स्मगलिंग भी ड्रग्स की पंजाब में ही हो रही है। सर, मैं आपसे ये रिक्वेस्ट कर रही हूँ कि आधा पंजाब बीएसएफ के अंडर है। बीएसएफ कहते हैं हर दूसरे दिन नशे पकड़े जा रहे हैं और ये बीएसएफ को सर्च और सीज तो हमारी सरकार जहां बिल्कुल फेल हो गई है नशे के विरुद्ध लड़ने के लिए, तो क्या केंद्र सरकार ये नशे रोक के लोगों की और बच्चों की जानों बचाने के लिए कुछ करेंगे कि नहीं, ये मैं जानना चाहती हूँ कि क्यों मावा रो रही हैं।
धन्यवाद, धन्यवाद अध्यक्ष जी।
ਪੰਜਾਬ ਤੋਂ ਭਾਵੇਂ ਕੋਈ ਖੇਤਰੀ ਪਾਰਟੀ ਦਾ ਲੀਡਰ ਹੋਵੇ ਅਕਾਲੀ ਦਲ ਦਾ, ਭਾਵੇਂ ਕੋਈ ਨੈਸ਼ਨਲ ਦਾ, ਜਿੰਨੇ ਅੱਜ ਤੱਕ ਪੰਜਾਬ ਦੇ ਇਤਿਹਾਸ 'ਚੋਂ ਇੱਥੇ ਆਇਆ, ਹਰੇਕ ਨੇ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਹੈ, ਹਰੇਕ ਨੇ ਫੈਡਰਲ ਸਟਰਕਚਰ ਦੀ ਜਿਹੜੀ ਗੱਲ ਹੈ ਉਹ ਕੀਤੀ ਹੈ। ਤੇ ਅੱਜ ਬੀਬਾ ਜੀ ਕਹਿੰਦੇ ਵੀ ਜੀ ਬੀਐਸਐਫ ਕੋਲ ਅੱਧਾ ਕੰਟਰੋਲ ਤਾਂ ਹੈਗਾ ਤੇ ਬੀਐਸਐਫ ਨੂੰ ਜਿਹੜਾ ਕੇਂਦਰ ਜਿਹੜਾ ਸਾਰਾ ਕੰਟਰੋਲ ਦੇਵੇ, ਬੀਐਸਐਫ ਆ ਕੇ ਉੱਥੇ ਜਿਹੜਾ ਕਬਜ਼ਾ ਉਹ ਕਰ ਲੇ। ਤੁਸੀਂ ਦੇਖੋ ਵੀ ਏਦੂ ਵੱਡੀ ਕੇਂਦਰ ਦੇ ਨਾਲ ਭਾਜਪਾ ਦੇ ਨਾਲ ਅੱਖ ਮਿਲਾ ਕੇ ਚੱਲਣ ਵਾਲੀ ਗੱਲ ਕੀ ਹੋਊਗੀ?
ਤਾਂ ਸਿਆਸਤ ਤਾਂ ਨਸ਼ੇ ਦੇ ਮੁੱਦੇ ਉੱਤੇ ਪਹਿਲਾਂ ਵੀ ਹੁੰਦੀ ਨਜ਼ਰ ਆਈ ਹੈ, ਇੱਕ ਵਾਰ ਫਿਰ ਤੋਂ ਹੋ ਰਹੀ ਹੈ। ਕਾਬਲੇ ਗੌਰ ਇਹ ਵੀ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਜਿਹੜੇ ਜ਼ਿਲ੍ਹੇ ਪੰਜਾਬ ਦੇ ਪਾਕਿਸਤਾਨ ਦੇ ਨਾਲ ਲੱਗਦੇ ਨੇ, ਯਾਨੀ ਕਿ ਇੰਟਰਨੈਸ਼ਨਲ ਬਾਰਡਰ ਹੈ, ਤਾਂ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਬਿਲਕੁਲ ਬਾਰਡਰ ਤੋਂ 50 ਕਿਲੋਮੀਟਰ ਤੱਕ ਬੀਐਸਐਫ ਦਾ ਅਧਿਕਾਰ ਖੇਤਰ ਇੱਕ ਤਰੀਕੇ ਨਾਲ ਕਿਹਾ ਜਾਂਦਾ ਹੈ ਕਿ ਬੀਐਸਐਫ ਉੱਥੇ ਐਕਸ਼ਨ ਕਰ ਸਕਦੀ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਵੀ ਹੈ ਤੇ ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਵੀ ਹੈ। ਪਰ ਹੁਣ ਬੀਐਸਐਫ ਦੀ ਤਾਇਨਾਤੀ ਔਰ ਨਸ਼ੇ ਦੇ ਮੁੱਦੇ ਨੂੰ ਲੈ ਕੇ ਵੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਆਮੋ ਸਾਹਮਣੇ ਨੇ। ਅੱਗੇ ਵਧਦੇ ਹਾਂ, ਦਿਨ ਦੀ ਤੀਜੀ ਵੱਡੀ ਖਬਰ ਦਾ ਰੁਖ ਕਰਾਂਗੇ। ਇਹ ਖਬਰ ਜੁੜੀ ਹੈ ਬਿਕਰਮ ਮਜੀਠੀਆ ਦੇ ਨਾਲ। ਬਿਕਰਮ ਮਜੀਠੀਆ ਨੂੰ ਜ਼ਮਾਨਤ ਨਹੀਂ ਮਿਲੀ ਹੈ। ਮਜੀਠੀਆ ਨੂੰ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ। ਹਾਈ ਕੋਰਟ ਨੇ ਜ਼ਮਾਨਤ ਪਟੀਸ਼ਨ ਖਾਰਜ ਕਰ ਦਿੱਤੀ ਹੈ।
ਜੀ ਹਾਂ, ਬਿਕਰਮ ਮਜੀਠੀਆ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। 25 ਜੂਨ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ ਬਿਕਰਮ ਮਜੀਠੀਆ ਨੂੰ। ਉਸ ਸਮੇਂ ਤੋਂ ਹੀ ਜੂਨ ਤੋਂ ਲੈ ਕੇ ਦਸੰਬਰ ਚੜ੍ਹ ਗਿਆ, ਕਰੀਬ ਕਰੀਬ 6 ਮਹੀਨੇ ਹੋ ਚੁੱਕੇ ਨੇ। ਔਰ ਕਾਬਲੇ ਗੌਰ ਹੈ ਕਿ ਹੇਠਲੀ ਅਦਾਲਤ ਦੇ ਵਿੱਚ ਪਹਿਲਾਂ ਬਿਕਰਮ ਮਜੀਠੀਆ ਨੇ ਲਗਾਈ ਹੋਈ ਸੀ ਆਪਣੀ ਪਟੀਸ਼ਨ, ਉੱਥੋਂ ਰਾਹਤ ਨਹੀਂ ਮਿਲੀ ਤਾਂ ਹਾਈ ਕੋਰਟ ਦਾ ਰੁਖ ਕੀਤਾ ਔਰ ਹਾਈ ਕੋਰਟ ਤੋਂ ਵੀ ਰਾਹਤ ਬਿਕਰਮ ਮਜੀਠੀਆ ਨੂੰ ਨਹੀਂ ਮਿਲੀ ਹੈ। ਔਰ ਕਾਬਲੇ ਗੌਰ ਹੈ ਕਿ ਬਿਕਰਮ ਮਜੀਠੀਆ ਸਾਬਕਾ ਮੰਤਰੀ ਨੇ ਪੰਜਾਬ ਦੇ, ਅਕਾਲੀ ਦਲ ਦਾ ਇੱਕ ਵੱਡਾ ਚਿਹਰਾ ਨੇ, ਮਾਝੇ ਦੇ ਇੱਕ ਵੱਡੇ ਚਿਹਰੇ ਨੇ, ਪਰ 25 ਜੂਨ ਤੋਂ ਜਦੋਂ ਉਹਨਾਂ ਦੇ ਘਰ ਪਹੁੰਚੀ ਸੀ ਟੀਮ ਔਰ ਉਸ ਤੋਂ ਬਾਅਦ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਔਰ ਕਾਬਲੇ ਗੌਰ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਨੇ ਔਰ ਫਿਲਹਾਲ ਬੇਲ ਨਹੀਂ ਮਿਲੀ।
ਟ੍ਰਾਂਜੈਕਸ਼ਨਸ ਸੀਗੀਆਂ ਜਿਹੜੀਆਂ ਨਿਕਲ ਕੇ ਆਈਆਂ, ਜਿਹਦੇ ਨਾਲ ਕਿ ਟੋਟਲ ਜਿਹੜੀ ਅਮਾਉਂਟ ਸੀਗੀ ਜਦੋਂ FIR ਹੋਈ ਸੀ 540 ਕਰੋੜ ਦੇ ਕਰੀਬ ਸੀ, ਤੇ ਹੁਣ ਜਦੋਂ FIR, ਜਦੋਂ ਆ ਇਨਵੈਸਟੀਗੇਸ਼ਨ ਹੋਈ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਇਹ ਅਮਾਉਂਟ ਵੱਧ ਕੇ 725 ਕਰੋੜ ਤੋਂ ਉੱਤੇ ਪਹੁੰਚ ਗਈ ਹੋਈ ਹੈ। ਤੇ ਉਹੀ ਸਾਰੇ ਤੱਥ ਜਿਹੜੇ ਸੀ ਕੋਰਟ ਦੇ ਵਿੱਚ ਰੱਖੇ ਗਏ, ਉਹਨਾਂ ਵੱਲੋਂ ਵੀ ਇਹੀ ਉਹਨਾਂ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਸੀ ਪੋਲੀਟੀਕਲ ਵੈਂਡੇਟਾ ਹੈਗਾ ਤੇ ਉਹ ਕਾਫੀ ਇਹੋ ਜਿਹੀ ਚੀਜ਼ਾਂ ਵੀ ਆ, ਟ੍ਰਾਂਜੈਕਸ਼ਨਸ ਦਾ ਰਿਕਾਰਡ ਹੈ ਸਭ ਕੁਝ ਉਹਨੂੰ, ਬਟ ਇਨਵੈਸਟੀਗੇਸ਼ਨ ਦੇ ਵਿੱਚ ਜੋ ਕੁਝ ਆਇਆ ਕੋਰਟ ਨੇ ਉਹਦਾ ਸਾਰਾ ਸੰਗਿਆਨ ਲੈਣ ਤੋਂ ਬਾਅਦ ਮੈਟਰ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਇਹ ਕੇਸ ਦੇ ਵਿੱਚ ਉਹਨਾਂ ਦੀ ਬੇਲ ਪਟੀਸ਼ਨ ਜਿਹੜੀ ਹੈ ਖਾਰਿਜ ਕਰ ਦਿੱਤੀ ਹੈ ਤੇ ਜਿਹੜਾ ਡਿਟੇਲਡ ਆਰਡਰ ਹੈ ਹਜੇ ਆਣਾ ਹੈ, ਬਟ ਸਾਰਾ ਸੰਗਿਆਨ ਲੈਣ ਤੋਂ ਬਾਅਦ ਹੀ ਕੋਰਟ ਨੇ ਆਰਡਰ ਪਾਸ ਕੀਤਾ।
ਕਿ ਇਸ ਕੇਸ ਦੇ ਵਿੱਚ ਜੇ ਬਿਕਰਮ ਸਿੰਘ ਮਜੀਠੀਆ ਹੋਰੀ ਬਾਹਰ ਆਉਂਦੇ ਨੇ ਤਾਂ ਜਿਹੋ ਜਿਹਾ ਉਹਨਾਂ ਦਾ ਸੁਭਾਅ ਰਿਹਾ, ਉਹ ਗਵਾਹਾਂ ਨੂੰ ਡਰਾ ਧਮਕਾ ਸਕਦੇ ਨੇ। ਅਕਾਲੀ ਦਲ ਬਾਦਲ ਦੇ ਵੱਲੋਂ ਬਾਰ-ਬਾਰ ਇਹ ਗੱਲ ਪ੍ਰੈਸ ਕਾਨਫਰੰਸਾਂ ਕਰਕੇ ਆਖੀ ਗਈ ਕਿ ਹੁਣ ਜਦੋਂ ਚਲਾਨ ਪੇਸ਼ ਹੋ ਗਿਆ, ਇਨਵੈਸਟੀਗੇਸ਼ਨ ਅੱਗੇ ਫਰਦਰ ਨਹੀਂ ਹੈਗੀ, ਇਸ ਕਰਕੇ ਉਹਨੂੰ ਰਿਹਾ ਕਰ ਦਿੱਤਾ ਜਾਣਾ ਚਾਹੀਦਾ। ਪਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹ ਗੱਲ ਸਮਝੀ ਕਿ ਇੱਕ ਬਹੁਤ ਸੀਰੀਅਸ ਮੈਟਰ ਹੈ, ਇਸ ਕਰਕੇ ਇਹ ਅਰਜ਼ੀ ਜਿਹੜੀ ਆ ਉਹ ਰੱਦ ਕੀਤੀ ਗਈ ਹੈ।
ਤਾਂ ਬਿਕਰਮ ਮਜੀਠੀਆ ਨੂੰ ਫਿਲਹਾਲ ਰਾਹਤ ਨਹੀਂ ਮਿਲੀ ਹੈ, ਜੇਲ੍ਹ ਦੇ ਵਿੱਚ ਹੀ ਰਹਿਣਾ ਹੋਏਗਾ, ਬੇਲ ਹਾਈ ਕੋਰਟ ਤੋਂ ਨਹੀਂ ਮਿਲੀ। ਹਾਂ, ਹੁਣ ਹੋ ਸਕਦਾ ਕਿ ਸੁਪਰੀਮ ਕੋਰਟ ਦਾ ਉਹਨਾਂ ਦੀ ਟੀਮ ਰੁਖ ਕਰੇ, ਉੱਥੇ ਜਾ ਕੇ ਕੀ ਕੁਝ ਹੁੰਦਾ ਹੈ, ਅਦਾਲਤ ਕੀ ਆਦੇਸ਼ ਦਿੰਦੀ ਹੈ, ਉਸ ਨੂੰ ਸਮਾਂ ਜ਼ਰੂਰ ਲੱਗੇਗਾ। ਅੱਗੇ ਵਧਦੇ ਹਾਂ, ਦਿਨ ਦੀ ਦੂਜੀ ਵੱਡੀ ਖਬਰ ਦਾ ਅਸੀਂ ਰੁਖ ਕਰਾਂਗੇ। ਜ਼ਿਲ੍ਹਾ ਪਰਿਸ਼ਦ ਦੇ ਬਲਾਕ ਸੰਮਤੀ ਚੋਣਾਂ ਦੇ ਨਾਲ ਜੁੜੀ ਹੋਈ ਹੈ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਲਈ ਨੋਮੀਨੇਸ਼ਨ ਦੀ ਪ੍ਰਕਿਰਿਆ ਪੂਰੀ ਹੋ ਗਈ। ਆਖਰੀ ਦਿਨ ਥਾਂ ਥਾਂ ਦੇ ਉੱਤੇ ਜ਼ੋਰਦਾਰ ਹੰਗਾਮਾ ਹੁੰਦਾ ਹੋਇਆ ਵੀ ਨਜ਼ਰ ਆਇਆ। 1 ਤਰੀਕ ਤੋਂ ਲੈ ਕੇ 4 ਦਸੰਬਰ ਤੱਕ ਨੋਮੀਨੇਸ਼ਨ ਫਾਈਲ ਕਰਨ ਦਾ ਆਖਰੀ ਦਿਨ ਸੀ। 4 ਦਸੰਬਰ ਯਾਨੀ ਕਿ ਅੱਜ ਨੋਮੀਨੇਸ਼ਨ ਦੀ ਪ੍ਰਕਿਰਿਆ ਦੁਪਹਿਰੇ 3 ਵਜੇ ਤੱਕ ਜਾਰੀ ਸੀ ਔਰ ਨੋਮੀਨੇਸ਼ਨ ਦਾ ਜਿਹੜਾ ਪੂਰਾ ਪ੍ਰੋਸੀਜਰ ਆ ਉਹ ਤਾਂ ਖਤਮ ਹੋ ਗਿਆ। ਹੁਣ ਕੱਲ ਸਕਰੂਟਨੀ, ਪਰਸੋਂ ਨਾਮ ਵਾਪਸ ਲੈਣ ਦਾ ਆਖਰੀ ਦਿਨ। ਨੋਮੀਨੇਸ਼ਨ ਦੇ ਮੌਕੇ ਵੱਖ-ਵੱਖ ਥਾਵਾਂ ਦੇ ਉੱਤੇ ਬਵਾਲ ਹੋਇਆ। ਵੱਡੀ ਗਿਣਤੀ ਦੇ ਵਿੱਚ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀਆਂ ਦਾਖਲ ਕੀਤੀਆਂ ਨੇ। ਇਸ ਵਿਚਾਲੇ ਘਨੌਰ ਤੋਂ ਤਸਵੀਰ ਆਈ ਕਿ ਇੱਕ ਸ਼ਖਸ, ਇੱਕ ਇਲਜ਼ਾਮ ਲੱਗੇ ਕਿ ਕਾਂਗਰਸ ਦੇ ਉਮੀਦਵਾਰ ਤੋਂ ਖੋਹ ਕੇ ਲੈ ਗਿਆ ਫਾਈਲ ਔਰ ਕਿਤੇ ਝੜਪ ਸੀ, ਕਿਤੇ ਬਵਾਲ ਸੀ, ਕਿਤੇ ਆਮੋ ਸਾਹਮਣੇ ਸੀ। ਡੇਰਾ ਬਾਬਾ ਨਾਨਕ ਦੇ ਵਿੱਚੋਂ ਤਸਵੀਰਾਂ ਨੇ, 6 ਤਸਵੀਰਾਂ ਮੈਂ ਤੁਹਾਨੂੰ ਦਿਖਾਣਾ।
ਦਰਸ਼ਕਾਂ ਨੂੰ ਸਕਰੀਨ ਦੇ ਉੱਤੇ 6 ਤਸਵੀਰਾਂ ਆਉਣਗੀਆਂ। ਜੀ ਹਾਂ, ਨੋਮੀਨੇਸ਼ਨ ਦੌਰਾਨ ਜਿੱਥੇ ਬਵਾਲ ਹੋਇਆ, ਸਨੌਰ ਪਟਿਆਲਾ ਆਪਸ ਦੇ ਵਿੱਚ ਖੈਬੜ ਪਏ, ਥੱਪੜੋ ਥੱਪੜੀ ਹੁੰਦੇ ਨਜ਼ਰ ਆਏ, ਹੱਥੋਂ ਪਾਈ ਹੋ ਗਏ ਲੋਕ। ਘਨੌਰ ਪਟਿਆਲਾ ਦੇ ਵਿੱਚ ਜਿਹੜਾ ਮੈਂ ਸ਼ਖਸ ਦਾ ਜ਼ਿਕਰ ਕਰ ਰਿਹਾ ਸੀ, ਫਾਈਲ ਲੈ ਕੇ ਭੱਜਿਆ ਹੈ। ਉਸ ਤੋਂ ਬਾਅਦ ਕਾਰਵਾਈ ਕੀ ਹੁੰਦੀ ਹੈ ਉਹ ਦੇਖਣਾ ਹੋਏਗਾ। ਕਾਂਗਰਸ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਇਹ ਆਮ ਆਦਮੀ ਪਾਰਟੀ ਦੇ ਨਾਲ ਸ਼ਖਸ ਜੁੜਿਆ ਹੋਇਆ ਹੈ ਜੋ ਲੈ ਕੇ ਭੱਜਿਆ ਸਾਡੇ ਉਮੀਦਵਾਰ ਦੇ ਕਾਗਜ਼। ਉਧਰ ਡੇਰਾ ਬਾਬਾ ਨਾਨਕ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਂਗਰਸ ਦੇ ਵਰਕਰ ਆਮੋ ਸਾਹਮਣੇ ਹੋ ਗਏ। ਮਜੀਠਾ ਅੰਮ੍ਰਿਤਸਰ ਦੇ ਵਿੱਚ ਵੀ ਇਹ ਤਸਵੀਰਾਂ ਸਾਹਮਣੇ ਆਈਆਂ। ਸਮਾਣਾ ਦੇ ਵਿੱਚ ਇਲਜ਼ਾਮ ਲੱਗੇ ਕਿ ਇੱਕ ਕਾਂਗਰਸ ਦੇ ਉਮੀਦਵਾਰ ਦੇ ਵੱਲੋਂ ਕਿ ਸਾਡੀ ਫਾਈਲ ਪਾੜ ਦਿੱਤੀ ਗਈ, ਜਿਹੜਾ ਐਫੀਡੇਵਿਟ ਜਾਂ ਹੋਰ ਚੀਜ਼ਾਂ ਬਣਾਈਆਂ ਸੀ ਉਹ ਫਾਈਲ ਹੀ ਪਾੜ ਦਿੱਤੀ ਗਈ। ਔਰ ਨਾਭਾ ਤੋਂ ਵੀ ਤਸਵੀਰਾਂ ਤੁਹਾਨੂੰ ਨੋਮੀਨੇਸ਼ਨ ਦੇ ਦੌਰਾਨ ਦੀਆਂ ਦਿਖਾ ਰਹੇ।
ਰਿਕੁਐਸਟ ਹੈ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜੀ ਇਲੈਕਸ਼ਨ ਹੋ ਰਹੀ ਹੈ, ਉਹਦੇ ਤੇ ਥੋੜਾ ਧਿਆਨ ਦੇਣ। ਭਿੱਖੀਵਿੰਡ, ਡੇਰਾ ਬਾਬਾ ਨਾਨਕ, ਘਨੌਰ, ਹੋਰ ਪੰਜਾਬ ਦੇ ਹੋਰ ਹਲਕਿਆਂ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ। ਸਾਡੇ ਮਜੀਠੇ 'ਚ ਵੀ ਇਹੀ ਪ੍ਰੋਬਲਮ ਆ ਰਹੀ ਹੈ। ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਉਹਨਾਂ ਦੇ ਕਾਗਜ਼ ਸਬਮਿਟ ਨਹੀਂ ਕਰਨ ਦੇ ਰਹੇ। ਜੇ ਸਰਕਾਰ ਨੇ ਇਹੀ ਕਰਨਾ ਸੀਗਾ ਤਾਂ ਇਲੈਕਸ਼ਨ ਕਰਨ ਦਾ ਫਾਇਦਾ ਨਹੀਂ ਸੀ। ਇਹ ਜਿਹੜਾ ਡਰਾਮਾ ਰਚਿਆ ਜਾ ਰਿਹਾ ਹੈ, ਇਹ ਰਚਣ ਦੀ ਕੋਈ ਲੋੜ
ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ ਲੋਕਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ। ਸਾਡੇ ਇਲਾਕੇ ਦੇ ਲੋਕ ਜਿਹੜੀਆਂ 19 ਸਾਡੀਆਂ ਬਲਾਕ ਸੰਮਤੀਆਂ ਤੇ 3 ਜ਼ਿਲ੍ਹਾ ਪ੍ਰੀਸ਼ਦ, ਉਹਦੇ ਸਾਰੇ ਕਾਗਜ਼ ਮੁਕੰਮਲ ਨੇ ਤੇ ਪੂਰਾ ਉਤਸ਼ਾਹ ਅੱਜ ਅਸੀਂ ਭਰਨ ਜਾ ਰਹੇ ਹਾਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਤੇ ਜਿੱਤਾਂਗੇ ਵੀ, ਗੁਰੂ ਸਾਹਿਬ ਮਿਹਰ ਕਰਨਗੇ। ਔਰ ਇੱਕ ਗੱਲ ਹੋਰ, ਅਸੀਂ ਬਾਂਹ ਖੜੀ ਕਰਕੇ ਕਹਿੰਦੇ ਆ ਵੀ ਕਿਸੇ ਵੀ ਵਿਰੋਧੀ ਨੂੰ ਅਸੀਂ ਕਾਗਜ਼ ਭਰਨੋਂ ਨਹੀਂ ਰੋਕਿਆ।
ਮੇਰੀ ਤੇ ਸਮਝ ਤੋਂ ਪਾਰ ਹੈ ਕਿ ਆਮ ਆਦਮੀ ਪਾਰਟੀ ਸਵੇਰ ਤੋਂ ਲੱਗ ਕੇ ਸ਼ਾਮ ਤੱਕ ਇਹਨਾਂ ਦੇ ਮੰਤਰੀ ਲੈ ਲਓ, ਸੰਤਰੀ ਲੈ ਲਓ, ਛੋਟਾ ਕਾਰਜਕਰਤਾ ਤੋਂ ਲੱਗ ਕੇ ਵੱਡੇ ਕਾਰਜਕਰਤਾ ਲੈ ਲਓ, ਹਰ ਵਿਅਕਤੀ ਜਿਹੜਾ ਹੈਗਾ ਲੋਕਤੰਤਰ ਦਾ ਡਮਰੂ ਵਜਾਉਂਦਾ ਹੈ। ਲੇਕਿਨ ਗਰਾਊਂਡ ਤੇ ਸ਼ਾਇਦ ਪੰਜਾਬ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਸਰਕਾਰ ਜਾਂ ਕਿਸੇ ਪੋਲੀਟੀਕਲ ਪਾਰਟੀ ਨੇ ਇਸ ਤਰ੍ਹਾਂ ਲੋਕਤੰਤਰ ਦਾ ਮਜ਼ਾਕ ਨਹੀਂ ਉਡਾਇਆ ਹੋਵੇਗਾ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ 6 ਵਜੇ ਦੀਆਂ 6 ਵੱਡੀਆਂ ਖਬਰਾਂ ਲੈ ਕੇ। ਇਹਨਾਂ 6 ਖਬਰਾਂ ਦੇ ਜ਼ਰੀਏ ਪੂਰੇ ਦਿਨ ਦਾ ਹਾਲ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਔਰ ਤੁਹਾਨੂੰ ਦੱਸਦੇ ਹਾਂ ਕਿ ਕੀ ਕੁਝ ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ ਤੇ ਉਹ ਖਬਰਾਂ ਜੋ ਬੇਸ਼ੱਕ ਪੰਜਾਬ ਤੋਂ ਬਾਹਰ ਦੀਆਂ ਨੇ ਪਰ ਤੁਹਾਡੇ ਲਈ ਜਾਣਨੀਆਂ ਜ਼ਰੂਰੀ ਨੇ, ਉਹ ਵੀ ਤੁਹਾਡੇ ਸਾਹਮਣੇ ਅਸੀਂ ਰੱਖਦੇ ਹਾਂ। ਮੈਂ ਸ਼ੁਰੂਆਤ ਕਰਾਂਗਾ 6ਵੀਂ ਖਬਰ ਤੋਂ, ਉਸ ਤੋਂ ਬਾਅਦ ਪੰਜਵੀਂ, ਚੌਥੀ, ਤੀਜੀ, ਦੂਜੀ ਤੇ ਫਿਰ ਦਿਨ ਦੀ ਸਭ ਤੋਂ ਵੱਡੀ ਖਬਰ ਨਾਮਜ਼ਦਗੀਆਂ ਤੋਂ ਲੈ ਕੇ ਆਡੀਓ ਕਲਿੱਪ ਤੱਕ ਦਾ ਵੀ ਜ਼ਿਕਰ ਅਸੀਂ ਕਰਾਂਗੇ। ਸ਼ੁਰੂਆਤ ਕਰਨ ਜਾ ਰਹੇ ਹਾਂ 6ਵੀਂ ਖਬਰ ਤੋਂ ਔਰ ਸਭ ਤੋਂ ਪਹਿਲਾਂ ਗੱਲ ਹੋਵੇਗੀ ਪੁਤਿਨ ਦੀ। ਜੀ ਹਾਂ, ਥੋੜੀ ਦੇਰ ਦੇ ਵਿੱਚ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਭਾਰਤ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਮੋਦੀ ਖੁਦ ਪੁਤਿਨ ਦਾ welcome ਕਰ ਸਕਦੇ ਏਅਰਪੋਰਟ ਦੇ ਉੱਤੇ ਪਹੁੰਚ ਕੇ, ਜੋ ਸਾਡੇ ਕੋਲ ਜਾਣਕਾਰੀ ਹੈ।
ਔਰ ਸਾਡੇ ਸੋਰਸਿਸ ਇਸ ਸਮੇਂ ਜਾਣਕਾਰੀ ਦੇ ਰਹੇ ਨੇ, ਪੁਤਿਨ ਤੋਂ ਪਹਿਲਾਂ ਰੂਸ ਦੇ ਰੱਖਿਆ ਮੰਤਰੀ ਭਾਰਤ ਪਹੁੰਚ ਚੁੱਕੇ ਨੇ ਤੇ ਰੂਸ ਦੇ ਡਿਫੈਂਸ ਮਿਨਿਸਟਰ ਦਾ welcome ਸਾਡੇ ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨੇ ਕੀਤਾ। ਰੱਖਿਆ ਮੰਤਰੀ ਆਂਦਰੇਈ ਬੇਲਸੋਵ ਨੂੰ ਗਾਰਡ ਆਫ ਆਨਰ ਦਿੱਤਾ ਗਿਆ, ਉਸ ਦੇ ਨਾਲ ਸਨਮਾਨਿਤ ਕੀਤਾ ਗਿਆ। ਰਾਜਨਾਥ ਸਿੰਘ ਤੇ ਆਂਦਰੇਈ ਬੇਲੋਸੋਵ ਦੇ ਵਿਚਾਲੇ ਮੀਟਿੰਗ ਵੀ ਜਾਰੀ ਹੈ। 2 ਦਿਨ ਦੇ ਭਾਰਤ ਦੌਰੇ ਦੇ ਉੱਤੇ ਵਲਾਦੀਮੀਰ ਪੁਤਿਨ ਆ ਰਹੇ ਨੇ ਔਰ ਕੁਝ ਹੀ ਪਲਾਂ ਦੇ ਵਿੱਚ ਪਹੁੰਚਣਗੇ ਤੇ ਉਹਨਾਂ ਦੇ welcome ਦੀਆਂ ਖਾਸ ਤਿਆਰੀਆਂ ਕੀਤੀਆਂ ਗਈਆਂ ਨੇ। ਔਰ ਦੁਨੀਆ ਦੇ ਸਭ ਤੋਂ ਤਾਕਤਵਰ ਮੁਲਕਾਂ ਦੇ ਵਿੱਚੋਂ ਇੱਕ ਕਿਹਾ ਜਾਂਦਾ ਹੈ ਰੂਸ ਨੂੰ। ਔਰ ਕਾਬਲੇ ਗੌਰ ਹੈ ਕਿ ਪੂਰੀ ਦੁਨੀਆ ਦੀ ਨਜ਼ਰ ਇਸ ਸਮੇਂ ਵਲਾਦੀਮੀਰ ਪੁਤਿਨ ਦੇ ਭਾਰਤ ਦੌਰੇ ਦੇ ਉੱਤੇ ਨੇ। ਇਹ ਉਹ ਦੌਰ ਹੈ ਜਦੋਂ ਅਮਰੀਕਾ ਦੇ ਵੱਲੋਂ ਦੁਨੀਆ ਭਰ ਦੇ ਵਿੱਚ ਟੈਰਿਫ ਲਗਾਏ ਗਏ। ਇਹ ਉਹ ਵੀ ਦੌਰ ਹੈ ਜਦੋਂ ਰੂਸ ਤੋਂ ਕੱਚਾ ਤੇਲ ਖਰੀਦਣ ਦੇ ਮਾਮਲੇ ਦੇ ਵਿੱਚ ਭਾਰਤ ਦੇ ਉੱਤੇ ਕਈ ਗੁਣਾ ਟੈਰਿਫ ਅਮਰੀਕਾ ਦੇ ਵੱਲੋਂ ਲਗਾਇਆ ਗਿਆ। ਔਰ ਇਹ ਵੀ ਦੌਰ ਹੈ ਜਦੋਂ ਰੂਸ ਤੇ ਯੂਕਰੇਨ ਦੇ ਵਿਚਾਲੇ ਜੰਗ ਜਾਰੀ ਹੈ। ਇਹ ਉਹ ਵੀ ਦੌਰ ਹੈ ਜਦੋਂ ਮਹਾਸ਼ਕਤੀ ਆਪਣੇ ਆਪ ਨੂੰ ਵੱਡੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਚਾਹੇ ਚੀਨ ਹੋਵੇ, ਚਾਹੇ ਰੂਸ ਹੋਵੇ, ਚਾਹੇ ਅਮਰੀਕਾ ਹੋਵੇ, ਚਾਹੇ ਭਾਰਤ ਹੋਵੇ। ਪਰ ਭਾਰਤ ਦੇ ਵਿੱਚ ਵਲਾਦੀਮੀਰ ਪੁਤਿਨ ਕੀ ਕੁਝ ਗੱਲਬਾਤ ਕਰਦੇ ਨੇ, S-400 ਦਾ ਬਹੁਤ ਜ਼ਿਕਰ ਤੁਸੀਂ ਸੁਣਿਆ ਹੋਵੇਗਾ, ਉਹ ਉਸ ਨੂੰ ਲੈ ਕੇ ਜਾਂ ਜਿਹੜੇ ਹੋਰ ਤੁਸੀਂ ਕਹੋ ਕਿ ਰੱਖਿਆ ਉਪਕਰਨ ਨੇ, ਉਹਨਾਂ ਨੂੰ ਲੈ ਕੇ ਵੀ ਇਹ ਦੌਰਾ ਬਹੁਤ ਅਹਿਮ ਮੰਨਿਆ ਜਾ ਰਿਹਾ।